ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਤੁਹਾਡੇ ਵਾਸਤੇ ਇੱਕ ਸੰਡੇ ਆਫਰ ਦੇ ਵਿੱਚ ਸੇਲ ਲੈ ਕੇ ਆਏ ਆ। ਥੋੜੇ ਜਿਹੇ ਜਿਹੜੇ ਤੁਹਾਡੇ ਤੇ ਸੂਟ ਲੈ ਕੇ ਆਏ ਆ, ਉਹ ਸਿਰਫ ਅੱਜ ਥੋੜੇ ਜਿਹੇ ਆਫਰ ਪ੍ਰਾਈਸ ਦੇ ਵਿੱਚ ਰਹਿਣਗੇ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ ਐਦਾਂ ਦੇ ਸੋਹਣੇ ਬੁਟੀਕ ਵਰਕ ਦੇ ਸੂਟ ਲੈਣ ਲਈ ਜੀ। ਤੇ ਜੋ ਸਾਡੀ ਵੀਡੀਓ ਆਉਂਦੀ ਹੈ, ਸਵੇਰ ਆਉਂਦੀ ਹੈ 9 ਤੋਂ ਲੈ ਕੇ ਹਨਾ 9:30 ਦੇ ਵਿਚਕਾਰ ਵੀਡੀਓ ਆਉਂਦੀ ਹੈ। ਜਿਹੜੀਆਂ ਭੈਣਾਂ ਨਵੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ ਹਮੇਸ਼ਾ ਡਿਸਕ੍ਰਿਪਸ਼ਨ 'ਚ ਵੀ ਆਪਣਾ ਐਡਰੈਸ ਦਿੰਦੇ ਹਾਂ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਲਓ ਜੀ, ਅੱਜ ਦੇ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਬੁਟੀਕ ਵਰਕ ਦੇ ਸੂਟ ਰਹਿਣਗੇ ਜੀ। ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਵਰਕ ਦੇ ਸ਼ੌਕੀਨ ਆ, ਸੂਟ ਪਾਉਂਦੀਆਂ ਤੇ ਐਦਾਂ ਦੇ ਸੋਹਣੇ ਸੂਟ ਸਾਡੇ ਕੋਲ ਲੈ ਸਕਦੇ ਹੋ। ਸਭ ਤੋਂ ਪਹਿਲਾਂ ਇਹ ਵਾਲਾ ਸੂਟ ਚੈੱਕ ਕਰੋ ਜੀ। ਬਰਬਰੀ ਤੇ ਬਣਿਆ ਹੋਇਆ, ਕਟ ਵਰਕ ਹੋਈ ਆ ਜੀ, ਕਾਵਿਆ ਵਰਕ ਦਾ ਸੂਟ ਰਹਿਣਾ ਜੀ ਇਹ, ਠੀਕ ਹੈ ਜੀ। ਕਾਵਿਆ ਵਰਕ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਬਰਬਰੀ ਤੇ ਸੂਟ ਰਹਿਣ ਵਾਲਾ ਜੀ ਇਹ ਵਾਲਾ, ਠੀਕ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ ਬਣੀਆਂ ਹੋਈਆਂ। ਨਾਲ ਤੁਹਾਨੂੰ ਇਹਦੇ ਬਾਟਮ ਦਾ ਵਰਕ ਵੀ ਮਿਲੂਗਾ। ਡਿਸਕਾਊਂਟ ਦੇ ਵਿੱਚ ਸੂਟ ਮਿਲਣ ਵਾਲਾ, ਬਰਬਰੀ ਤੇ ਰੈਡੀ ਆ ਜੀ, ਕਾਵਿਆ ਵਰਕ ਵਾਲਾ। ਲਓ, ਇਹ ਆਊਗੀ ਜੀ ਇਹਦੀ ਬਾਟਮ, ਇਹ ਬਾਟਮ ਤੇ ਵਰਕ ਹੈ ਜੀ, ਇਹ ਬਾਟਮ ਦੀ ਮੂਹਰੀ ਤੇ ਵਰਕ ਆਉਣਾ। ਤੇ ਪ੍ਰਾਈਸ ਇਹ ਵਾਲੇ ਸੂਟ ਦੀ ਅੱਜ ਤੁਹਾਨੂੰ ਦੇ ਰਹੇ ਸਿਰਫ 1100। 1100 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਇਹਦੇ ਵਿੱਚ ਇੱਕ ਸੂਟ ਹੋਰ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਇੱਕ ਇਹ ਵਾਲਾ ਸੂਟ ਰਹੂਗਾ ਜੀ, ਇਹ ਵੀ ਕਾਵਿਆ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ, ਮਸਕ ਸਿਲਕ ਤੇ। ਇਹਦੀ ਪ੍ਰਾਈਸ ਵੀ ਅੱਜ ਤੁਹਾਨੂੰ ਦਵਾਂਗੇ 1100। 1100 ਦੇ ਵਿੱਚ ਤੁਸੀਂ ਇਹ ਡਿਸਕਾਊਂਟ ਦੇ ਵਿੱਚ ਸਾਡੇ ਕੋਲੋਂ ਸੂਟ ਲੈ ਸਕਦੇ ਆ। ਕਾਵਿਆ ਵਰਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਨਾਲ ਇਹਦੇ ਦੇਖ ਸਕਦੇ ਹੋ ਤੁਸੀਂ ਸਲੀਵਸ ਦਾ ਵਰਕ ਹੈ ਜੀ, ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ। ਬਾਟਮ ਦਾ ਵਰਕ ਹੈ, ਸਲੀਵਸ ਦਾ ਵਰਕ ਹੈ। ਜਿਹੜਾ ਇਹਦਾ ਘੇਰਾ ਰਹਿਣਾ ਜੀ, ਤੁਸੀਂ 21.5 ਇੰਚ ਤੱਕ, 21 ਇੰਚ ਤੱਕ ਰੈਡੀ ਕਰ ਸਕਦੇ ਹੋ ਜੀ। ਘੇਰਾ 21 ਇੰਚ ਤੱਕ ਰੈਡੀ ਕਰ ਸਕਦੇ ਹੋ ਜੀ। ਇਹਦਾ ਘੇਰਾ ਤੁਹਾਨੂੰ ਚੈੱਕ ਵੀ ਕਰਵਾ ਦਿੰਦੇ ਆ। ਲਓ ਜੀ, ਚੈੱਕ ਕਰੋ ਜੀ, ਇਹਦਾ ਘੇਰਾ ਹੈਗਾ 22 ਇੰਚ ਤੱਕ, ਇਹ 22 ਇੰਚ ਤੱਕ ਆ ਜੀ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਦੀ ਹਿੱਪ 22 ਇੰਚ ਆਉਂਦੀ, ਉਹ ਲੈ ਸਕਦੀ ਹੈ ਸੂਟ ਨੂੰ। ਆਫਰ ਦੇ ਵਿੱਚ ਸੂਟ ਰਹਿਣਾ ਜੀ ਤੇ ਪ੍ਰਾਈਸ ਇਹਦੀ 1100 ਰਹਿਣੀ ਆ ਜੀ। ਇਹ ਵੀ ਤੁਹਾਨੂੰ ਦੇਖ ਲੈਂਦੇ ਆਪਾਂ, ਚੈੱਕ ਕਰ ਲੈਂਦੇ ਆ ਪ੍ਰੋਪਰਲੀ ਕਿੰਨਾ ਘੇਰਾ ਆਉਣਾ ਜੀ ਇਹਦਾ। ਲਓ, ਇਹਦਾ ਘੇਰਾ ਰਹੂਗਾ ਜੀ। ਲਓ ਜੀ, ਇਹ ਵੀ 22 ਇੰਚ ਤੱਕ ਹੀ ਹੈ ਜੀ, 22, 22.5 ਇੰਚ ਤੱਕ ਇਹਦੀ ਹਿੱਪ ਰਹਿਣੀ ਹੈ ਜੀ। ਜਿਹੜੀਆਂ ਭੈਣਾਂ 22 ਇੰਚ ਹਿੱਪ ਵਾਲੀਆਂ ਜੀ ਸੂਟ ਲੈ ਸਕਦੀਆਂ, ਆਫਰ ਦੇ ਵਿੱਚ ਰਹਿਣੇ ਆ ਕਾਵਿਆ ਵਰਕ ਦੇ ਸੂਟ, ਸਿਰਫ 1100 ਪ੍ਰਾਈਸ ਰਹਿਣੀ ਹੈ ਜੀ ਇਹਨਾਂ ਸੂਟਾਂ ਦੀ। ਲਓ, ਇਸ ਤੋਂ ਅੱਗੇ ਇਹ ਵਾਲਾ ਸੂਟ ਚੈੱਕ ਕਰੋ ਜੀ, ਜੋ ਅਸੀਂ ਸਿਲਕ ਪਸ਼ਮੀਨੇ ਤੇ ਰੈਡੀ ਕੀਤਾ ਤੇ ਸਟਿਚ ਵੀ ਹੋਇਆ, ਠੀਕ ਹੈ ਜੀ। ਸਟ੍ਰੇਟ ਬਾਟਮ ਦੇ ਨਾਲ ਸਟਿਚ ਹੋਇਆ ਜੀ ਸੂਟ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ। ਲਓ, ਇਹ ਵਾਲਾ ਸੂਟ ਦੀ ਡਿਜ਼ਾਈਨਿੰਗ ਹੈ, ਬਹੁਤ ਸੋਹਣਾ ਜਿਹਾ ਸੂਟ ਬਣਿਆ ਹੋਇਆ। ਲਓ ਜੀ, ਸਾਈਡ ਤੇ ਅਸੀਂ ਇਹਦੀ ਪਾਕਟ ਲਗਾਈ ਹੈ, ਇਹ ਵਾਲੀ ਰਹੂਗੀ ਜੀ ਇਹਦੀ ਪਾਕਟ। ਲਓ, ਦੇਖ ਸਕਦੇ ਹੋ, ਠੀਕ ਹੈ। ਇਹ ਸਾਈਡ ਤੇ ਪਾਕਟ ਵੀ ਲੱਗੀ ਹੋਈ ਹੈ ਤੇ ਡਿਜ਼ਾਈਨਿੰਗ ਦੇਖੋ ਜੀ ਸੂਟ ਦੀ। ਇਹ ਬੜਾ ਸੋਹਣਾ ਜਿਹਾ ਨੈਕ ਰੈਡੀ ਕੀਤਾ, ਐਦਾਂ ਇਹਦੀ ਪਾਈਪਿੰਗ ਵਗੈਰਾ ਲਗਾ ਕੇ, ਲੈਸ ਲਗਾ ਕੇ ਇਹਦਾ ਨੈਕ ਰੈਡੀ ਹੋਇਆ।
ਠੀਕ ਹੈ ਜੀ। ਬੈਲ ਸਲੀਵਸ ਰਹਿਣਗੀਆਂ, ਦੇਖ ਸਕਦੇ ਹੋ, ਬੈਲ ਸਲੀਵਸ ਰਹਿਣੀਆਂ, ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਜੀ। ਠੀਕ ਹੈ ਜੀ। ਘੇਰੇ ਦੇ ਵੀ ਫੋਰ ਸਾਈਡ ਫਿਨਿਸ਼ਿੰਗ ਪੱਟੀ ਦਿੱਤੀ ਹੈ। ਦੇਖੋ ਜੀ, ਇਹ ਵਾਲਾ ਵੀ ਦੇਖੋ, ਸਲੀਵਸ ਰਹਿਣਗੀਆਂ। ਬਹੁਤ ਹੀ ਪਿਆਰੀ ਜੀ ਬਣੀ ਹੋਈ ਹੈ ਨੈਕ ਤੇ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ। ਦੇਖੋ ਜੀ, ਬਣ ਕੇ ਕਿੰਨਾ ਸੋਹਣਾ ਲੱਗਦਾ। ਬਾਕੀ ਜਦੋਂ ਸੂਟ ਰੈਡੀ ਹੋ ਜਾਂਦਾ, ਉਦੋਂ ਪਤਾ ਲੱਗਦਾ ਵੀ ਸੂਟ ਕਿੱਦਾਂ ਆ ਰਹੀ ਹੈ, ਇਹਦੀ ਗੈਟਅਪ ਕਿੱਦਾਂ ਆ ਰਹੀ ਹੈ ਸੂਟ ਦੀ। ਲਓ ਜੀ, ਇਹਨਾਂ ਨੇ ਵਿਦਆਊਟ ਲਾਈਨਿੰਗ ਹੀ ਰੈਡੀ ਕਰਵਾਇਆ ਸਾਡੇ ਕੋਲੋਂ। ਲਓ, ਕੋਈ ਲਾਈਨਿੰਗ ਨਹੀਂ ਲਗਾਈ। ਕਈ ਭੈਣਾਂ ਹੁੰਦੀਆਂ ਵੀ ਲਾਈਨਿੰਗ ਲਗਾ ਕੇ ਸੂਟ ਕੋਸਟਲੀ ਬਣ ਜਾਂਦਾ। ਵੇਖੋ, ਵਿਦਆਊਟ ਲਾਈਨਿੰਗ ਰੈਡੀ ਕਰਵਾਇਆ ਤੇ ਨਾਲ ਦੇਖੋ ਜੀ, ਫਿਨਿਸ਼ਿੰਗ ਪੱਟੀ ਦਿੱਤੀ ਹੈ। ਫਿਨਿਸ਼ਿੰਗ ਪੱਟੀ ਦੇ ਵਿੱਚ ਅਸੀਂ ਲੈਸ ਵੀ ਅਟੈਚ ਕੀਤੀ ਹੈ ਜੀ। ਠੀਕ ਹੈ ਜੀ, ਇਹ ਸਾਡੀ ਬੁਟੀਕ ਤੇ ਰੈਡੀ ਹੋਇਆ। ਤੁਸੀਂ ਵੀ ਐਦਾਂ ਦੇ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਸਟਿਚ ਕਰਵਾ ਸਕਦੇ ਹੋ। ਲਓ, ਇਹਦੇ ਨਾਲ ਦਾ ਮੈਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ ਜੀ, ਜੇ ਕਿਸੇ ਮੇਰੀ ਭੈਣ ਨੇ ਐਦਾਂ ਦਾ ਸੂਟ ਸਾਡੇ ਕੋਲੋਂ ਬਾਏ ਕਰਨਾ। ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਸੂਟ ਜੀ ਰੈਡੀ ਹੋਇਆ। ਲਓ, ਇਹਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ। ਆ ਚੈੱਕ ਕਰੋ ਜੀ, ਸੇਮ ਹੀ ਸੂਟ ਮਿਲਣਾ ਜੋ ਮੈਂ ਤੁਹਾਨੂੰ ਦਿਖਾਤਾ ਜੀ ਰੈਡੀ ਹੋਇਆ ਸੂਟ, ਤੇ ਸੇਮ ਬਣਨਾ ਇਦਾਂ ਹੀ। ਲਓ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਦਿਖਾਇਆ ਸੀ ਜੀ ਇਹ ਵਾਲੇ ਸੂਟ। ਲਓ, ਇਹ ਤੁਹਾਨੂੰ ਚੈੱਕ ਕਰਵਾਉਣਾ ਭੁੱਲ ਗਈ ਵੀ ਇਹ ਵਾਲੀ ਜਿਹੜੀ ਫਰੰਟ ਤੇ ਵਰਕ ਹੈ, ਸੇਮ ਹੀ ਬੈਕ ਤੇ ਵਰਕ ਆ। ਲਓ ਜੀ, ਇਹਦਾ ਤੁਹਾਨੂੰ ਨਹੀਂ ਦਿਖਾਇਆ ਸੀ ਬੈਕ ਇਹਦੀ। ਲਓ, ਇਹਦੀ ਬੈਕ ਹੈ ਜੀ। ਜੋ ਫਰੰਟ ਤੇ ਵਰਕ ਹੈ, ਸੇਮ ਹੀ ਬੈਕ ਤੇ ਵਰਕ ਹੈ। ਲਓ, ਬੈਕ ਤੇ ਵੀ ਐਦਾਂ ਹੀ ਵਰਕ ਆਉਣਾ, ਐਦਾਂ ਹੀ ਡਿਜ਼ਾਈਨ ਆਉਣਾ। ਤੇ ਇਹ ਇਹਦਾ ਫਰੰਟ ਹੈ ਜੀ, ਇਹ ਇਹਦਾ ਫਰੰਟ ਹੈ, ਉਹਦੀ ਬੈਕ ਸੀ। ਲਓ, ਐਦਾਂ ਸੂਟ ਬਣਨਾ ਜੀ, ਬਹੁਤ ਹੀ ਪਿਆਰਾ। ਲਓ ਜੀ, ਇਹਦੇ ਵਿੱਚ ਸੂਟ ਦੇਖੋ ਜੀ, ਇਹ ਵਾਲਾ ਸੂਟ ਵੀ ਐਦਾਂ ਹੀ ਰੈਡੀ ਹੋਣਾ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ ਇਹ, ਦੇਖ ਸਕਦੇ ਹੋ ਤੁਸੀਂ। ਸੇਮ ਹੀ ਐਦਾਂ ਸੂਟ ਬਣਨਾ ਜੋ ਮੈਂ ਤੁਹਾਨੂੰ ਦਿਖਾਤਾ ਰੈਡੀ ਕੀਤਾ ਹੋਇਆ। ਲਓ, ਚੈੱਕ ਕਰੋ ਜੀ, ਇਹ ਵੀ ਸੇਮ ਹੈ, ਇਹ ਥੋੜਾ ਜਿਹਾ ਉਲਟਾ ਹੋ ਗਿਆ। ਲਓ ਜੀ, ਐਦਾਂ ਸਿੱਧੀ ਸਾਈਡ ਹੈ ਜੀ। ਲਓ ਜੀ, ਐਦਾਂ ਹੀ ਸੇਮ ਬਣ ਕੇ ਰੈਡੀ ਹੋਣਾ ਜੀ ਜੋ ਤੁਹਾਨੂੰ ਅਸੀਂ ਸੂਟ ਦਿਖਾਤਾ। ਤੇ ਇਹ ਵਾਲੀਆਂ ਰਹਿਣੀਆਂ ਜੀ ਸਲੀਵਸ। ਠੀਕ ਹੈ ਜੀ, ਇਹ ਵਾਲੀਆਂ ਸਲੀਵਸ ਰਹਿਣੀਆਂ। ਇਕੱਠੇ ਹੀ ਸੂਟ ਬਣੇ ਸੀ, ਉਹਨਾਂ ਵਿੱਚੋਂ ਤੁਹਾਨੂੰ ਇਹ ਸਟਿਚ ਕੀਤਾ ਹੋਇਆ। ਜਿਹੜੇ ਕਸਟਮਰ ਨੇ ਸਾਡੇ ਕੋਲੋਂ ਬਾਏ ਕੀਤਾ, ਉਹਨਾਂ ਨੇ ਸਾਡੇ ਕੋਲੋਂ ਸਟਿਚਿੰਗ ਵੀ ਕਰਵਾਈ ਇਹ ਵਾਲੇ ਸੂਟ ਦੀ। ਤੇ ਇਹ ਵਾਲਾ ਸੂਟ ਵੀ ਐਦਾਂ ਹੀ ਰੈਡੀ ਹੋਣਾ ਜੀ। ਇਹਦੇ ਵਿੱਚ ਦੋ ਕਲਰਾਂ 'ਚ ਰੈਡੀ ਹੋਇਆ ਜੀ ਇਹ ਸੂਟ। ਲਓ, ਇੱਕ ਇਹ ਵਾਲਾ ਕਲਰ ਵੀ ਬਹੁਤ ਪਿਆਰਾ ਜੀ, ਚੈੱਕ ਕਰੋ ਜੀ, ਇਹ ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਲਓ, ਇਹ ਫਰੰਟ ਦਾ ਵਰਕ ਹੈ ਜੀ। ਠੀਕ ਹੈ ਜੀ, ਇਹ ਆਉਣਾ ਇਹਦੀ ਬੈਕ ਦਾ ਵਰਕ। ਲਓ ਜੀ, ਇਹ ਬੈਕ ਦਾ ਵਰਕ ਆਊਗਾ ਜੀ। ਠੀਕ ਹੈ ਜੀ, ਤੇ ਇਹ ਵਾਲਾ ਇਹਦੀ ਫਰੰਟ ਦਾ ਵਰਕ ਹੈ ਜੀ, ਇਹ ਫਰੰਟ ਦਾ ਵਰਕ ਹੈ। ਤੇ ਇਹ ਵਾਲੀਆਂ ਰਹਿਣੀਆਂ ਜੀ ਸਲੀਵਸ। ਠੀਕ ਹੈ ਜੀ, ਇਹ ਵਾਲਾ ਸੂਟ ਵੀ ਐਦਾਂ ਹੀ ਬਣ ਕੇ ਰੈਡੀ ਹੋਣਾ ਜਿਵੇਂ ਇਹ ਵਾਲਾ ਬਣਿਆ ਹੋਇਆ, ਸੇਮ ਐਦਾਂ ਹੀ ਸੂਟ ਬਣੂਗਾ ਜੀ ਇਹ। ਲਓ, ਫਰੰਟ ਤੇ ਵਰਕ ਆਊਗਾ ਜੀ, ਐਦਾਂ ਹੀ ਇਹਦੀ ਬੈਕ ਤੇ ਵਰਕ ਆਉਣਾ। ਸਿਰਫ ਪ੍ਰਾਈਸ ਹੈਗੀ ਜੈਨੂਅਨ, ਸਿਰਫ ਇਹ ਵਾਲਾ ਤੁਹਾਨੂੰ ਅਸੀਂ ਸੂਟ ਦਵਾਂਗੇ 1560। 1560 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ, ਕਿਉਂਕਿ ਇਹਦਾ ਵਰਕ ਹੈਵੀ ਆ ਜੀ। ਫਰੰਟ ਤੇ ਵੀ ਸੇਮ ਵਰਕ ਹੋਇਆ, ਬੈਕ ਤੇ ਵੀ ਸੇਮ ਵਰਕ ਹੋਇਆ। ਠੀਕ ਹੈ ਜੀ, ਬਾਕੀ ਸਲੀਵਸ ਦੇ ਰਹੇ ਆ। ਸਟ੍ਰੇਟ ਬਾਟਮ ਨਾਲ ਸੂਟ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ। ਸਿਰਫ 1560 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦਵਾਂਗੇ ਜੀ ਅਸੀਂ। ਸੂਟ ਚੈੱਕ ਕਰੋ, ਇਹ ਇੱਕ ਲਾਸਟ ਸੂਟ ਹੈ ਜੀ ਸਾਡੇ ਕੋਲੇ। ਇਹ ਭੈਣਾਂ ਦੀ ਕਾਫੀ ਡਿਮਾਂਡ ਰਹਿੰਦੀ ਹੈ ਜੀ ਇਹ ਵਾਲੇ ਸੂਟਾਂ ਦੀ। ਐਦਾਂ ਫਰੰਟ ਤੇ ਵਰਕ ਹੈ, ਠੀਕ ਹੈ ਜੀ। ਐਦਾਂ ਹੀ ਇਹਦੀ ਬੈਕ ਤੇ ਵਰਕ ਆਉਣਾ। ਹਮੇਸ਼ਾ ਸਾਡੇ ਕੋਲੋਂ ਕਿਸੇ ਜਿਹੜੇ ਵੀ ਤੁਹਾਨੂੰ ਸੂਟ ਦਿਖਾਣੇ ਆ, ਤੁਸੀਂ ਕਦੋਂ ਵੀ ਸਾਡੇ ਕੋਲੋਂ ਸੂਟ ਇਹ ਬਾਏ ਕਰ ਸਕਦੇ ਹੋ, ਕਿਉਂਕਿ ਅਸੀਂ ਖੁਦ ਆਪਣੇ ਸੂਟ ਆਪਣੀ ਬੁਟੀਕ ਤੇ ਰੈਡੀ ਕਰਦੇ ਹਾਂ। ਜੋ ਵੀ ਸਾਡੀ ਵੀਡੀਓ ਦੇ ਵਿੱਚ ਸੂਟ ਚੁੱਕ ਕੇ ਸਾਨੂੰ ਕਹੂਗਾ ਅਸੀਂ ਆਹ ਵਾਲੇ ਸੂਟ ਲੈਣਾ ਜੀ, ਤੁਹਾਨੂੰ ਉਹੀ ਸੂਟ ਹਾਜ਼ਰ ਮਿਲੂਗਾ, ਕਿਉਂਕਿ ਅਸੀਂ ਖੁਦ ਰੈਡੀ ਕਰਕੇ ਦੇਣੇ ਹੁੰਦੇ ਆ ਸੂਟ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਬੈਕ ਦਾ ਵਰਕ ਹੈ, ਫਰੰਟ ਦਾ ਵਰਕ ਹੈ ਜੀ। ਤੇ ਲਓ, ਇਹ ਵਾਲੀਆਂ ਆਉਣਗੀਆਂ ਜੀ ਸਲੀਵਸ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਆ ਜੀ 1600 ਰੁਪਏ, ਠੀਕ ਹੈ ਜੀ। ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ, ਜਰੀ ਵਰਕ ਹੋਇਆ, 1600 ਦੀ ਪ੍ਰਾਈਸ ਰਹਿਣੀ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ। ਲਓ ਜੀ, ਤੁਸੀਂ ਪਹਿਲਾਂ ਵੀਡੀਓ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜੇ ਇਹ ਵਾਲਾ ਸੂਟ ਤੁਹਾਨੂੰ ਦਿਖਾ ਰਹੇ ਆ, ਬਹੁਤ ਹੀ ਪਿਆਰਾ ਜਿਹਾ ਪੈਚ ਵਰਕ ਹੈ, ਐਦਾਂ ਹੀ ਬਾਟਮ ਤੇ ਵਰਕ ਹੋਣਾ, ਦੁਪੱਟਾ ਐਦਾਂ ਟਾਈ ਡਾਈ ਹੋਣਾ ਜੀ ਨਾਲ, ਠੀਕ ਹੈ ਜੀ। ਮੂਹਰੇ ਘੇਰੇ ਤੇ ਐਦਾਂ ਵਰਕ ਹੋਣਾ, ਸਲੀਵਸ ਤੇ ਪੈਚ ਵਰਕ ਲੱਗਿਆ ਹੋਇਆ। ਲਓ ਜੀ, ਇਹ ਵੀਡੀਓ ਚੈੱਕ ਕਰ ਲਓ, ਫਿਰ ਤੁਹਾਨੂੰ ਅਸੀਂ ਸੂਟ ਦਿਖਾ ਦਿੰਦੇ ਹਾਂ ਜੀ। ਸੇਮ ਡਿਜ਼ਾਈਨ ਦਾ ਸੂਟ ਅਸੀਂ ਰੈਡੀ ਕੀਤਾ, ਠੀਕ ਹੈ ਜੀ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਸੇਮ ਡਿਜ਼ਾਈਨ ਦਾ ਜੋ ਅਸੀਂ ਤੁਹਾਨੂੰ ਦਿਖਾਇਆ, ਸੇਮ ਡਿਜ਼ਾਈਨ ਦਾ ਸੂਟ ਰੈਡੀ ਹੋਇਆ ਜੀ। ਘੇਰਾ ਦੇਖ ਸਕਦੇ ਹੋ, 24 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਇਹ ਵਾਲਾ ਜਿਹੜਾ ਡਿਜ਼ਾਈਨ ਆਉਣਾ ਜੀ, ਸਲੀਵਸ ਦਾ ਡਿਜ਼ਾਈਨ ਹੈ, ਐਦਾਂ ਸਲੀਵਸ ਤੇ ਡਿਜ਼ਾਈਨ ਆਉਣਾ ਜੀ ਇਹ ਵਾਲਾ। ਇਹ ਸਲੀਵਸ ਤੇ ਪੈਚ ਵਰਕ ਆਊਗਾ, ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲਣ ਵਾਲਾ ਜੀ। ਲਓ, ਇਹ ਵਾਲਾ ਰਹੂਗਾ ਜੀ ਬਾਟਮ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਬਾਟਮ ਦਾ ਵਰਕ ਹੋਇਆ, ਠੀਕ ਹੈ ਜੀ। ਜਰੀ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਜਿਹਾ ਡਿਜ਼ਾਈਨਰ ਸੂਟ ਰਹਿਣਾ ਜੀ, ਪਾਰਟੀ ਵੇਅਰ ਸੂਟ ਰਹਿਣਾ ਬਣ ਕੇ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਆ 1595 ਰਹਿਣੀ ਆ ਜੀ, ਠੀਕ ਹੈ ਜੀ। 1595 ਦਾ ਸੂਟ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ, ਸਿਲਕ ਪਸ਼ਮੀਨੇ ਤੇ ਰੈਡੀ ਹੈ। ਲਓ ਜੀ, ਇੱਕ ਇਹਦੇ ਵਿੱਚ ਕਲਰ ਆਊਗਾ ਜੀ, ਇਹ ਮੋਰ ਪੰਖੀ ਜਾਂ ਬਲੂ ਜਿਹੇ ਸ਼ੇਡ ਚ ਆਉਣਾ ਜੀ ਸਿਲਕ ਪਸ਼ਮੀਨੇ ਤੇ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇੱਕ ਇਹ ਵਾਲਾ ਕਲਰ ਰੈਡੀ ਹੋਇਆ। ਲਓ ਜੀ, ਨੀਚੇ ਬਣਿਆ ਹੋਇਆ ਘੇਰਾ, 24 ਇੰਚ ਤੱਕ ਘੇਰਾ ਰੈਡੀ ਕਰ ਲਓ ਜੀ ਇਹਦਾ ਆਰਾਮ ਨਾਲ, 24, 22, 21, 20, ਜਿੱਥੋਂ ਜਿੰਨਾ ਤੁਸੀਂ ਮਰਜ਼ੀ ਕਰ ਲਓ। ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ, ਇਹ ਸਲੀਵਸ ਤੇ ਪੈਚ ਵਰਕ ਹੋਇਆ, ਜਰੀ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਦੇਖੋ ਜੀ ਨਜ਼ਦੀਕ ਤੋਂ, ਪੂਰਾ ਹੈਵੀ ਵਰਕ ਹੈ ਜੀ, ਠੀਕ ਹੈ ਜੀ। ਬਰੀਕੀ ਵਾਲਾ ਹੈਵੀ ਵਰਕ ਹੋਇਆ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ ਤੁਸੀਂ, ਪੈਚ ਵਰਕ ਹੈ। ਲਓ, ਇਹ ਵਾਲੀਆਂ ਰਹਿਣਾ ਜੀ ਇਹਦਾ ਬਾਟਮ ਦਾ ਵਰਕ, ਇਹ ਬਾਟਮ ਤੇ ਵਰਕ ਆਊਗਾ। ਪ੍ਰਾਈਸ 1595 ਦਾ ਸੂਟ ਰਹੂਗਾ ਜੀ ਇਹ ਵਾਲਾ, ਠੀਕ ਹੈ ਜੀ। ਸਿਲਕ ਪਸ਼ਮੀਨੇ ਤੇ ਰੈਡੀ ਹੈ, ਨਾਲ ਪਿੰਕ ਕਲਰ ਦਾ ਕਰ ਲਓ ਦੁਪੱਟਾ ਟਾਈ ਡਾਈ ਦਾ, ਸੂਟ ਬਹੁਤ ਸੋਹਣਾ ਰਹਿਣਾ। ਲਓ ਜੀ, ਇਹ ਸਾਡੇ ਕੋਲੇ ਅਸੀਂ ਸ਼ਾਰਟਸ ਪਾਇਆ ਸੀ ਰਾਮਟੈਕਸ ਦੇ ਸੂਟਾਂ ਦਾ, ਸਿਰਫ ਇੱਕ ਸੂਟ ਲਾਸਟ ਬਾਕੀ ਹੈ ਸਾਡੇ ਕੋਲੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਹੈਗਾ ਜੀ ਪਸ਼ਮੀਨੇ ਦਾ ਸੂਟ ਰਾਮਟੈਕਸ ਦਾ। ਲਓ ਜੀ, ਚੈੱਕ ਕਰੋ ਜੀ, ਰਾਮਟੈਕਸ ਦਾ ਸੂਟ ਹੈ, ਸਾਈਡ ਤੇ ਤੁਸੀਂ ਸਟੈਂਪ ਲੱਗੀ ਦੇਖ ਸਕਦੇ ਹੋ। ਰਾਮਟੈਕਸ ਦੋ ਕੁਆਲਿਟੀ ਚ ਆਉਂਦੀ ਹੈ ਜੀ, ਠੀਕ ਹੈ ਜੀ। ਇਹ ਹਾਈ ਕੁਆਲਿਟੀ ਦਾ ਪਸ਼ਮੀਨਾ ਦੇਖ ਸਕਦੇ ਹੋ ਸਟੈਂਪ ਤੋਂ। ਜਿਹੜੀਆਂ ਮੇਰੀਆਂ ਭੈਣਾਂ ਰਾਮਟੈਕਸ ਦੇ ਸੂਟ ਵੇਅਰ ਕਰਦੀਆਂ ਉਹਨਾਂ ਨੂੰ ਪਤਾ ਇਹ ਵਾਲੀ ਸਟੈਂਪ ਦਾ, ਸੌਰੀ, ਇਹ ਵਾਲੀ ਸਟੈਂਪ ਦਾ ਤੇ ਜੋ ਨਾਰਮਲ ਪਸ਼ਮੀਨਾ ਉਹਦਾ ਉਹ ਵਾਲੀ ਸਟੈਂਪ ਦਾ, ਠੀਕ ਹੈ ਜੀ। ਇਹ ਵਾਲਾ ਰਹਿਣਾ ਜੀ ਪੈਚ ਘੇਰੇ ਦਾ, 24 ਇੰਚ ਦਾ ਘੇਰਾ ਬਣਾ ਲਓ। ਇਹ ਰਹੂਗਾ ਜੀ ਸਲੀਵਸ ਦਾ ਪੈਚ, ਠੀਕ ਹੈ ਜੀ, ਨਜ਼ਦੀਕ ਤੋਂ ਤੁਹਾਨੂੰ ਮੈਂ ਵਰਕ ਦਿਖਾ ਦਾਂ ਜੀ। ਬਹੁਤ ਸੋਹਣਾ ਸੀ ਬਰੀਕੀ ਦੇ ਨਾਲ ਵਰਕ ਕੀਤਾ ਜੀ। ਫਲਾਵਰ ਦੇਖੋ, ਛੋਟੇ ਛੋਟੇ ਫਲਾਵਰ ਬਣੇ ਆ, ਪਰ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਬਣੇ ਹੋਏ ਆ। ਠੀਕ ਹੈ ਜੀ, ਤੇ ਇਹ ਨਾਲ ਰਹਿਣੀ ਆ ਜੀ ਇਹਦੀ ਬਾਟਮ। ਲਓ, ਇਹ ਵਾਲੀ ਬਣੀ ਹੋਈ ਹੈ ਬਾਟਮ, ਇਹ ਆਉਣਾ ਜੀ ਬਾਟਮ ਦਾ ਵਰਕ। ਰਾਮਟੈਕ ਪਸ਼ਮੀਨੇ ਦੀ ਹੀ ਬਾਟਮ ਰਹਿਣੀ ਹੈ ਜੀ। ਠੀਕ ਹੈ ਜੀ, ਜੇਕਰ ਕਿਸੇ ਮੇਰੀ ਭੈਣ ਨੂੰ ਇਸ ਲਾਸਟ ਸੂਟ ਹੈ ਲੈਣਾ ਤਾਂ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਅਗਲਾ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਠੀਕ ਹੈ ਜੀ, ਲਾਸਟ ਸੂਟ ਸੀਗੇ। ਲਓ, ਇੱਕ ਇਹ ਵਾਲਾ ਸੂਟ ਲਓ ਜੀ। ਅੱਜ ਦੇ ਸੂਟ ਰਹਿਣੇ ਆ ਆਫਰ ਦੇ ਵਿੱਚ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪੈਨਲ ਵਰਕ ਹੈ, ਫਰੰਟ ਤੇ ਫਲਾਵਰ ਬਣੇ ਹੋਏ ਆ। ਨਾਲ ਤੁਹਾਨੂੰ ਮਿਲੂਗਾ ਜੀ ਇਹਦੇ ਇਹ ਵਾਲੀਆਂ ਸਲੀਵਸ ਮਿਲਣਗੀਆਂ। ਸਿਰਫ ਅੱਜ ਇਹ ਵਾਲੇ ਸੂਟ ਦੀ ਪ੍ਰਾਈਸ ਅਸੀਂ ਤੁਹਾਨੂੰ 900 ਦਵਾਂਗੇ ਜੀ। 900 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, 900 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ। ਲਓ, ਇੱਕ ਆਉਣਾ ਜੀ ਮਹਿਰੂਨ ਕਲਰ ਦੇ ਵਿੱਚ, ਇਹ ਪੈਨਲ ਵਰਕ ਵਾਲਾ ਮਹਿਰੂਨ ਕਲਰ ਚ ਆਊਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਸਿਰਫ 900 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਹ ਵਾਲੀਆਂ ਆਉਣਗੀਆਂ ਜੀ ਸਲੀਵਸ, ਸਲੀਵਸ ਦਾ ਵਰਕ ਆਊਗਾ ਜੀ। ਪੈਨਲ ਵਰਕ ਹੈ, ਲੈਂਥ ਦਾ ਕੋਈ ਇਸ਼ੂ ਨਹੀਂ ਹੁੰਦਾ ਇਹਦਾ, ਘੇਰੇ ਦਾ ਕੋਈ ਇਸ਼ੂ ਨਹੀਂ ਹੁੰਦਾ, ਕੋਈ ਮਰਜ਼ੀ ਮੇਰੀ ਭੈਣ ਇਹਨੂੰ ਬਾਈ ਕਰ ਸਕਦੀ ਹੈ। ਲਓ, ਇੱਕ ਕਲਰ ਆਊਗਾ ਜੀ ਇਹ ਵਾਲਾ। ਲਓ ਜੀ, ਇੱਕ ਕਲਰ ਇਹ ਆਊਗਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਨਾਲ ਤੁਹਾਨੂੰ ਸਲੀਵਸ ਮਿਲਣਗੀਆਂ। ਪੂਰੀ ਫਿਨਿਸ਼ਿੰਗ ਨਾਲ ਵਰਕ ਦੇ ਰਹੇ ਆ ਤੁਹਾਨੂੰ ਜੀ। ਪਸ਼ਮੀਨੇ ਤੇ ਰੈਡੀ ਹੈ ਸੂਟ, ਬੁਰ ਕਿਸੇ ਤਰ੍ਹਾਂ ਦੀ ਆਉਣ ਵਾਲੀ, ਬੈਸਟ ਕੁਆਲਿਟੀ ਦਾ ਪਸ਼ਮੀਨਾ ਲੱਗਿਆ ਹੋਇਆ ਜੀ ਇਹਦੇ ਉੱਪਰ। ਸਿਰਫ 900 ਦੇ ਵਿੱਚ ਇਹ ਵਾਲਾ ਸੂਟ ਦਵਾਂਗੇ ਤੁਹਾਨੂੰ ਅੱਜ ਦੇ। ਬਹੁਤ ਸੋਹਣੇ ਸੂਟ ਹੈ ਜੀ ਇਹ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ, ਇਹ ਚੈੱਕ ਪਸ਼ਮੀਨੇ ਤੇ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ 750। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਅੱਜ ਆਫਰ ਵਿੱਚ ਰਹੂਗਾ। 750 ਦੀ ਪ੍ਰਾਈਸ ਰਹਿਣੀ ਹੈ। ਘੇਰਾ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ। ਇਹ ਬਣੀਆਂ ਹੋਈਆਂ ਜੀ ਸਲੀਵਸ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇਹਦੀ 750। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਚੈੱਕ ਕਰੋ ਜੀ, ਇਹ ਵਾਲਾ ਸੂਟ ਬਹੁਤ ਸੋਹਣਾ ਘੇਰੇ ਦਾ ਵਰਕ ਹੋਇਆ ਜੀ, ਚੈੱਕ ਪਸ਼ਮੀਨਾ ਜੀ। ਪ੍ਰਾਈਸ ਰਹਿਣੀ ਹੈ 790, ਇਹਦੀ ਪ੍ਰਾਈਸ ਰਹਿਣੀ ਹੈ 790। ਬਹੁਤ ਸੋਹਣੇ ਫਲਾਵਰ ਬਣੇ ਹੋਏ ਆ, ਪਸ਼ਮੀਨੇ ਦੇ ਵਿੱਚ ਸੂਟ ਹੈ ਜੀ, ਚੈੱਕ ਪਸ਼ਮੀਨਾ। ਇਹ ਵਾਲਾ ਆਉਣਾ ਜੀ ਇਹਦੇ ਬਾਹਾਂ ਦਾ ਵਰਕ। ਠੀਕ ਹੈ ਜੀ, 790 ਦੀ ਪ੍ਰਾਈਸ ਹੈ। ਲਓ ਜੀ, ਇਸ ਤੋਂ ਅੱਗੇ ਇੱਕ ਆਹ ਵਾਲਾ ਸੂਟ ਆ ਜੀ ਲਾਸਟ। ਇਹ ਵੀ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ, ਚੈੱਕ ਕਰੋ ਜੀ। ਥੋੜਾ ਪਾਰਟੀ ਵੇਅਰ ਸਟੱਫ ਦੇ ਵਿੱਚ ਆਊਗਾ। ਇਹ ਬਾਟਮ ਦਾ ਵਰਕ ਹੈ ਜੀ। ਠੀਕ ਹੈ ਜੀ, ਬਾਟਮ ਦਾ ਵਰਕ ਹੈ ਔਰ ਪੂਰੀ ਫਰੰਟ ਦੇ ਉੱਪਰ ਛੋਟੇ ਛੋਟੇ ਫਲਾਵਰ ਬਣੇ ਹੋਏ ਆ, ਪੂਰਾ ਹੈਵੀ ਵਰਕ ਹੈ ਜੀ ਇਹ। ਲਓ, ਇਹ ਵਾਲਾ ਰਹੂਗਾ ਜੀ ਇਹਦੀਆਂ ਸਲੀਵਸ ਦਾ ਵਰਕ, ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਇਹਦੀਆਂ ਸਲੀਵਸ। ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇਸ ਤੋਂ ਅਗਲਾ ਤੁਹਾਨੂੰ ਸੂਟ ਦਿਖਾਣੇ ਆ ਜੀ।
ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਚੈੱਕ ਕਰੋ ਜੀ, ਇਹ ਬਣਿਆ ਹੋਇਆ ਇਹਦਾ ਘੇਰਾ, ਠੀਕ ਹੈ ਜੀ, ਘੇਰਾ ਬਣਿਆ ਹੋਇਆ ਤੇ ਇਹ ਵਾਲੀਆਂ ਬਣੀਆਂ ਹੋਈਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਤੇ ਵਰਕ ਆਊਗਾ ਜੀ। ਲਓ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਕੱਟ ਵਰਕ ਹੈ, ਕਾਵਿਆ ਵਰਕ ਹੋਇਆ ਜੀ। ਅੱਜ ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਕਾਵਿਆ ਵਰਕ ਵਾਲਾ, ਖਾਦੀ ਤੇ ਰਹੂਗਾ ਜੀ ਸੂਟ ਇਹ। ਸਲੀਵਸ ਦੇ ਉੱਪਰ ਵੀ ਵਰਕ ਹੋਇਆ ਤੇ ਘੇਰੇ ਉੱਪਰ ਵੀ ਵਰਕ ਹੋਇਆ। 900 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਉਣੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇੱਕ ਆ ਲਾਸਟ ਸੂਟ ਸਾਡੇ ਕੋਲੇ ਬਾਕੀ ਆ, ਠੀਕ ਹੈ ਜੀ। ਇਹਦੇ ਵਿੱਚ ਸਿਲਕ ਪਸ਼ਮੀਨੇ 'ਚ ਵੀ ਰੈਡੀ ਹੋਏ ਸੀਗੇ, ਪਸ਼ਮੀਨੇ ਤੇ ਵੀ ਰੈਡੀ ਹੋਈ ਸੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ ਇਹ। ਲਓ ਦੇਖੋ ਜੀ, ਇਹਦਾ ਜਿਹੜਾ ਘੇਰਾ ਬਣਿਆ ਹੋਇਆ, ਤੁਸੀਂ 20 ਇੰਚ ਤੱਕ ਘੇਰਾ ਲੈ ਸਕਦੇ ਹੋ, ਠੀਕ ਹੈ ਜੀ। 20 ਇੰਚ ਦਾ ਘੇਰਾ ਬਣਿਆ ਹੋਇਆ ਜੀ, ਠੀਕ ਹੈ ਜੀ। ਇਹ ਬਣਿਆ ਹੋਇਆ ਨੈਕ ਇਹਦਾ ਲਾਸਟ ਸੂਟ ਹੈ ਜੀ ਇੱਕ ਸਾਡੇ ਕੋਲੇ। ਇਹ ਬਣਿਆ ਹੋਇਆ ਨੈਕ ਜੀ, ਇਹਦਾ ਘੇਰਾ ਬਣਿਆ ਹੋਇਆ ਬਹੁਤ ਹੀ ਪਿਆਰਾ। ਇਹ ਨਾਲ ਸਲੀਵਸ ਦਾ ਵਰਕ ਹੈ ਜੀ, ਚੈੱਕ ਕਰੋ, ਇਹ ਸਲੀਵਸ ਦਾ ਵਰਕ ਰਹੂਗਾ ਤੇ ਇਹ ਵਾਲਾ ਰਹੂਗਾ ਜੀ ਨਾਲ ਬਾਟਮ ਤੇ ਵਰਕ, ਹਲਕਾ ਜਿਹਾ ਬਾਟਮ ਤੇ ਵਰਕ ਆਉਣਾ ਜੀ, ਇਹ ਬਾਟਮ ਤੇ ਵਰਕ ਰਹਿਣਾ, ਠੀਕ ਹੈ ਜੀ। ਇਹ ਘੇਰੇ ਦਾ ਵਰਕ ਹੈ, ਸੇਮ ਘੇਰਾ ਜਿਵੇਂ ਫਰੰਟ ਤੇ ਆ ਰਿਹਾ, ਸੇਮ ਇਹਦੀ ਬੈਕ ਤੇ ਆ ਰਿਹਾ। ਲਓ, ਤੁਹਾਨੂੰ ਇਹਦੀ ਲੁੱਕ ਵੀ ਦਿਖਾਵਾਂਗੇ ਸੂਟ ਦੀ ਕਿੱਦਾਂ ਆਉਣੀ ਆ, ਠੀਕ ਹੈ ਜੀ। ਇਹ ਵਾਲਾ ਜਿਹੜਾ ਘੇਰਾ ਆਊਗਾ ਜੀ ਬੈਕ ਤੇ ਆਊਗਾ, ਇਹ ਬੈਕ ਦਾ ਵਰਕ ਹੈ ਜੀ ਤੇ ਉਹ ਹੈਗਾ ਜੀ ਫਰੰਟ ਦਾ ਵਰਕ, ਠੀਕ ਹੈ ਜੀ। ਅੱਜ ਇਹ ਵਾਲੇ ਸੂਟ ਦੀ ਰਹਿਣੀ ਆ ਪ੍ਰਾਈਸ 1360, ਠੀਕ ਹੈ ਜੀ। 1450 ਦਾ ਸੂਟ ਤੁਹਾਨੂੰ 1360 ਵਿੱਚ ਦੇ ਰਹੇ ਹਾਂ ਜੀ। ਚੈੱਕ ਕਰੋ ਜੀ ਸੂਟ ਦੀ ਲੁੱਕ। ਲਓ ਜੀ, ਦੇਖੋ ਜੀ ਮਾਡਲ ਦੇ ਵੇਅਰ ਕੀਤਾ ਹੋਇਆ ਸੂਟ। ਐਦਾਂ ਹੀ ਤੁਸੀਂ ਇਹਦਾ ਮਹਿਰੂਨ ਕਲਰ ਦਾ ਦੁਪੱਟਾ ਲਗਾ ਲਓ, ਠੀਕ ਹੈ ਜੀ। ਜਿਵੇਂ ਇਹਦੇ ਫਰੰਟ ਤੇ ਵਰਕ ਆ ਰਿਹਾ, ਦੇਖੋ ਬੈਕ ਵੀ ਦਿਖਾਉਣ ਕੇ ਬੈਕ ਤੇ ਵੀ ਸੇਮ ਵਰਕ ਹੈ। ਐਦਾਂ ਹੀ ਅਸੀਂ ਤੁਹਾਨੂੰ ਸੇਮ ਵਰਕ ਬੈਕ ਤੇ ਦੇ ਰਹੇ ਆ, ਪਰ ਇਹਨਾਂ ਨੇ ਬਾਟਮ ਤੇ ਵਰਕ ਨਹੀਂ ਕੀਤਾ, ਅਸੀਂ ਤੁਹਾਨੂੰ ਬਾਟਮ ਤੇ ਵਰਕ ਵੀ ਦੇ ਰਹੇ ਆ, ਸਲੀਵਸ ਤੇ ਵਰਕ ਵੀ ਆਊਗਾ ਜੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਕਾਫੀ ਫੇਮਸ ਡਿਜ਼ਾਈਨ ਰਿਹਾ ਜੀ ਇਹ ਵਾਲਾ, ਸਾਡੀ ਬੁਟੀਕ ਦਾ ਕਾਫੀ ਫੇਮਸ ਡਿਜ਼ਾਈਨ ਸੀ ਇਹ ਤੇ ਇੰਨੇ ਸੂਟ ਅਸੀਂ ਸੇਲ ਕੀਤੇ ਆ ਜੀ ਇਹ ਵਾਲੇ ਡਿਜ਼ਾਈਨ ਦੇ ਤੇ ਹੁਣ ਅਸੀਂ ਇਹ ਪਸ਼ਮੀਨੇ ਤੇ ਰੈਡੀ ਕੀਤਾ। ਇੱਕ ਲਾਸਟ ਸੂਟ ਬਚਿਆ ਸਾਡੇ ਕੋਲੇ ਇਹਦਾ। ਅੱਜ ਤੁਹਾਨੂੰ 1360 ਵਿੱਚ ਸੂਟ ਦੇ ਰਹੇ ਹਾਂ ਜੀ ਇਹ ਪੂਰਾ ਫੁੱਲ ਹੈਵੀ ਸੂਟ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਬਣੀਆਂ ਹੋਈਆਂ ਜੀ ਇਹਦੀਆਂ ਸਲੀਵਸ। ਲਓ ਜੀ, ਥੋੜੀ ਜਿਹੀ ਬੈਕ ਹੋ ਗਈ ਇਹਦੀ, ਆਹ ਚੈੱਕ ਕਰੋ ਜੀ। ਲਓ ਜੀ, ਇਹ ਬਣੀ ਹੋਈ ਹੈ ਜੀ ਨੈਕ, ਬਹੁਤ ਹੀ ਪਿਆਰੀ ਜਿਹੀ ਨੈਕ ਬਣੀ ਹੋਈ ਹੈ। ਨੀਚੇ ਘੇਰੇ ਤੁਸੀਂ ਡਿਜ਼ਾਈਨ ਨਹੀਂ ਹੈਗਾ ਜੀ, ਸਿੰਪਲ ਘੇਰਾ, ਜਿੱਦਾਂ ਮਰਜ਼ੀ ਤੁਸੀਂ ਇਹਦੇ ਘੇਰੇ ਤੇ ਡਿਜ਼ਾਈਨਿੰਗ ਕਰ ਲਓ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਇਹ ਸਲੀਵਸ ਤੇ ਵਰਕ ਆਉਣਾ ਜੀ, ਬਹੁਤ ਹੀ ਪਿਆਰਾ ਜਿਹਾ ਸਲੀਵਸ ਤੇ ਵਰਕ ਰਹਿਣਾ ਜੀ। ਇਹ ਪੂਰੀ ਫਿਨਿਸ਼ਿੰਗ ਨਾਲ ਵਰਕ ਹੈ ਜੀ, ਦੇਖ ਸਕਦੇ ਹੋ ਪੂਰੀ ਫਿਨਿਸ਼ਿੰਗ ਨਾਲ ਵਰਕ ਹੈ ਜੀ, ਠੀਕ ਹੈ ਜੀ। ਇਹਦੀਆਂ ਰਹਿਣੀਆਂ ਬਾਜੂ ਤੇ ਵਰਕ ਵੀ ਰਹੂ, ਸੌਰੀ ਬਾਟਮ ਤੇ ਵਰਕ ਵੀ ਰਹੂਗਾ ਜੀ ਇਹਦਾ। ਲਓ, ਇਹ ਬਾਟਮ ਤੇ ਵਰਕ ਆਉਣਾ ਜੀ, ਇਹ ਬਾਟਮ ਤੇ ਵਰਕ ਆਉਣਾ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1300। ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ, ਸਿਰਫ 1300 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦਵਾਂਗੇ ਅਸੀਂ।
ਇਹਦੇ ਵਿੱਚ ਇੱਕ ਕਲਰ ਇਹ ਵਾਲਾ ਜੀ। ਇਹ ਕਰੋ ਜੀ ਨੈਕ, ਨੈਕ ਦੀ ਡਿਜ਼ਾਈਨਿੰਗ ਹੈ। ਇਹ ਵਾਲੀ ਰਹੂਗੀ ਜੀ ਸਲੀਵਸ ਦੀ ਡਿਜ਼ਾਈਨਿੰਗ। ਇਹ ਬਹੁਤ ਹੀ ਪਿਆਰਾ ਜਿਹਾ ਸਲੀਵਸ ਤੇ ਡਿਜ਼ਾਈਨਿੰਗ ਆਉਣੀ ਆ। ਕਲਰ ਬਹੁਤ ਸੋਹਣਾ ਜੀ, ਇਹ ਕਲਰ ਇੱਕ ਡਿਫਰੈਂਟ ਜਿਹਾ ਹੀ ਕਲਰ ਹੈ, ਬਹੁਤ ਜ਼ਿਆਦਾ ਪਿਆਰਾ ਕਲਰ ਹੈ ਜੀ, ਇੱਕ ਡਿਫਰੈਂਟ ਜਿਹੇ ਕਲਰ ਚ ਆਊਗਾ ਇਹ। ਤੇ ਨਾਲ ਤੁਹਾਨੂੰ ਅਸੀਂ ਬਾਟਮ ਦਾ ਵਰਕ ਵੀ ਦਵਾਂਗੇ। ਇਹ ਬਾਟਮ ਦਾ ਵਰਕ ਹੈ ਜੀ। ਪ੍ਰਾਈਸ ਜਿਹੜੀ ਰਹਿਣੀ ਹੈ, ਸਿਰਫ ਅੱਜ 1300 ਦੇ ਵਿੱਚ ਸੂਟ ਦੇ ਰਹੇ ਹਾਂ ਜੀ ਆਫਰ ਦੇ ਵਿੱਚ। ਸਿਲਕ ਪਸ਼ਮੀਨੇ ਦਾ ਸੂਟ ਹੈ ਸੋਬਰ ਲੁੱਕ ਦੇ ਵਿੱਚ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਸਿੰਪਲ ਪਸ਼ਮੀਨੇ ਤੇ ਰੈਡੀ ਹੈ। ਲਓ ਜੀ, ਸਿੰਪਲ ਪਸ਼ਮੀਨੇ ਤੇ ਰੈਡੀ ਹੈ। ਨੈਕ ਬਣਿਆ ਹੋਇਆ, ਬਹੁਤ ਹੀ ਪਿਆਰੀ ਜੀ ਨੈਕ ਹੈ। ਡਿਜ਼ਾਈਨਿੰਗ ਦੇਖੋ ਜੀ ਨੈਕ ਦੀ, ਬਹੁਤ ਹੀ ਪਿਆਰੀ ਪਿਆਰੀ ਡਿਜ਼ਾਈਨਿੰਗ ਹੋਈ ਹੈ ਨੈਕ ਦੀ, ਇਹ ਜਰੀ ਵਰਕ ਹੋਇਆ। ਠੀਕ ਹੈ ਜੀ, ਇਹਦਾ ਘੇਰਾ ਜਿੰਨਾ ਮਰਜ਼ੀ ਰੱਖ ਲਓ, ਲੈਂਥ ਇਹਦੀ 42, 43, 41 ਤੱਕ ਰਹੂਗੀ ਜੀ। ਠੀਕ ਹੈ ਜੀ, ਐਦਾਂ ਦੇ ਸੂਟ ਤੁਹਾਨੂੰ ਇਹ ਵਾਲੇ ਡਿਜ਼ਾਈਨ ਦੇ ਮਿਲ ਜਾਣੇ ਆ ਇੰਨੀ ਲੈਂਥ ਤੇ। ਇਹ ਘੇਰਾ ਜੀ ਇਹਦਾ। ਲਓ, ਇਹ ਸਲੀਵਸ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਵੀ 1300 ਰਹਿਣੀ ਆ। ਲਓ, ਬਹੁਤ ਸੋਹਣਾ ਸੂਟ ਰਹਿਣਾ ਜੀ ਬਣ ਕੇ ਆਫ ਵਾਈਟ ਦੇ ਵਿੱਚ। ਠੀਕ ਹੈ ਜੀ, ਟਾਈ ਡਾਈ ਕਰਾ ਲਓ ਦੁਪੱਟਾ। ਦੇਖੋ ਜੀ ਵਰਕ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਦੇਖੋ ਜੀ ਤੁਸੀਂ। ਠੀਕ ਹੈ, ਸਿਰਫ ਤੁਹਾਨੂੰ 1300 ਚ ਸੂਟ ਦਵਾਂਗੇ। ਬਹੁਤ ਸੋਹਣਾ ਸੂਟ ਰਹਿਣਾ ਜੀ ਇਹ। ਲਓ ਜੀ, ਇੱਕ ਇਹ ਵਾਲਾ ਲਾਸਟ ਸੂਟ ਚੈੱਕ ਕਰੋ, ਰਾਇਲ ਬਲੂ ਕਲਰ ਤੇ ਆਊਗਾ ਜੀ ਇਹ। ਲਓ ਜੀ, ਇਹ ਬਣਿਆ ਹੋਇਆ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਇਹ ਆਊਗਾ ਜੀ ਇਹਦੀ ਸਲੀਵਸ ਦਾ ਵਰਕ ਤੇ ਇਹ ਆਊਗਾ ਜੀ ਇਹਦੀ ਬਾਟਮ ਦਾ ਵਰਕ। ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣੀ ਅੱਜ 1100, 1100 ਚ ਸੂਟ ਲੈ ਸਕਦੇ ਹੋ। ਲਓ ਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।